ਕੀ ਹਾਲ ਚਾਲ ਨੇ ਸਾਰਿਆਂ ਦਾ? ਸਭ ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ ਦੋਸਤ Johny ਜਵੰਦਾ। ਆਪਾਂ ਤੁਹਾਡੇ ਨਾਲ ਕੱਲ੍ਹ ਇੱਕ ਪੋਸਟ ਸ਼ੇਅਰ ਕੀਤੀ ਸੀਗੀ Charanjit channi ਜੀ ਬਾਰੇ, ਕਿ ਨਹੀਂ? ਤੇ ਆਪਣੇ ਬਹੁਤ ਹੀ ਪਿਆਰੀ ਮਿੱਠੀ ਪਿਆਰੀ ਆਵਾਜ਼ ਦੇ ਮਾਲਕ ਆ। ਤੇ ਤੇ ਇਹ ਹੈ ਜੀ Charanjit channi ਜੀ ਦਾ ਕਮਰਾ, ਜਿੱਥੇ ਉਹ ਆਪਣਾ ਰਿਆਜ਼ ਕਰਦੇ ਸਨ। ਤੇ ਇੱਛਾ ਕਰਦੇ ਹਾਂ ਕਿ ਤੁਹਾਨੂੰ ਇਹ ਅੱਜ ਦੀ ਆਪਣੀ ਲਾਈਵ ਵਧੀਆ ਲੱਗੂਗੀ ਤੇ ਪਸੰਦ ਆਊਗੀ। Charanjit channi ਈਦੇ ਵਾਲਾ, ਜਿਨ੍ਹਾਂ ਨੂੰ ਆਪਾਂ ਪਿਆਰ ਦੇ ਨਾਲ ਚੰਨੀ ਈਦੇ ਵਾਲਾ ਵੀ ਕਹਿ ਦਿੰਦੇ ਹਾਂ, ਕਿ ਨਹੀਂ? ਤੇ ਇੱਕ ਤੂੰ ਛੱਡ ਗਈ, ਦੂਜਾ ਦਿਲ ਟੁੱਟਿਆ, ਤੀਜਾ ਲੋਕ ਸ਼ਰਾਬੀ ਕਹਿਣ ਕੁੜੇ, ਸਾਡੇ ਪਿਆਰ ਦੀ ਦੁਸ਼ਮਣ ਬਣ ਗਈ ਨੀ ਤੇਰੀ ਰੰਗਲੀ ਕੋਠੀ, ਛੱਡ ਲੈਣੇ ਝੂਠੇ ਖਾਬ ਕੁੜੇ, ਸਾਡੇ ਪੁੱਗਣੇ ਨਹੀਂ ਯਾਰਾਨੇ ਨੀ। ਤੇ ਹੋਰ ਵੀ ਬੇਗਿਣਤ ਅਣਗਿਣਤ ਗੀਤਾਂ ਦੇ ਨਾਲ ਆਪਾਂ ਨੂੰ ਇਹਨਾਂ ਨੇ ਪਿਆਰ ਦਿੱਤਾ ਤੇ ਆਪਾਂ ਇਹਨਾਂ ਨੂੰ ਪਿਆਰ ਦਿੱਤਾ ਕਿ ਆਪਣੇ ਦਿਲ ਦੇ ਵਿੱਚ। ਇਹ ਨੇ ਜੀ ਚਰਨਜੀਤ Charanjit channi ਈਦੇ ਵਾਲਾ, ਉਹਨਾਂ ਦੇ ਆਪਣੇ ਪੁਰਾਣੇ ਘਰ ਤੋਂ ਇਹ ਜੀ ਵੀਡੀਓ ਤੁਸੀਂ ਦੇਖ ਰਹੇ ਹੋ। ਅੱਜ ਇੱਕ ਜੁਲਾਈ ਦੋ ਹਜ਼ਾਰ ਚੌਵੀ। ਕਿਉਂਕਿ ਜਿਨ੍ਹਾਂ ਦੀ ਫੋਟੋ ਦੇ ਨਾਲ Charanjit channi ਦੇ ਵਿੱਚ ਫਰਕ, ਫੋਟੋਆਂ ਦੇ ਵਿੱਚੋਂ ਫਰਕ ਹੁਣ ਨਿਕਲ ਜੂਗਾ ਕਿ ਹਾਲੇ ਹੋਰ ਕੋਈ ਕਸਰ ਬਾਕੀ ਆ। ਚਲੋ ਤੇ ਦੇਖਦੇ ਹਾਂ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੇ ਰੂਬਰੂ ਹੋਵਾਂਗੇ ਕਿ ਨਹੀਂ ਸਾਰੇ ਜਣੇ, ਤੇ ਆਪਾਂ ਯਾਦਾਂ ਪੁਰਾਣੀਆਂ ਤਾਜ਼ੀਆਂ ਕਰਾਂਗੇ ਉਹਨਾਂ ਦੀ ਗਾਇਕੀ ਦੇ ਨਾਲ।
ਬਹੁਤ ਜਲਦ। ਤੇ ਫਿਰ ਮਿਲਦੇ ਹਾਂ ਦੋਸਤੋ ਇੱਕ ਨਵੀਂ ਵੀਡੀਓ ਦੇ ਨਾਲ। ਤੇ ਇਸ ਕਿਉਂਕਿ ਇੱਥੇ ਇਸ ਪਿੰਡ ਦੇ ਵਿੱਚ ਨੈੱਟ ਅੱਜ ਥੋੜ੍ਹਾ ਜਿਹਾ ਘੱਟ ਆ ਰਿਹਾ ਵਾ ਤੇ ਸਾਰਾ ਪਿੰਡ ਆਪਾਂ ਲਾਈਵ ਨਹੀਂ ਕਰ ਸਕਦੇ ਹੈਗੇ, ਤੇ ਉਹ ਆਪਾਂ ਸ਼ੂਟ ਕਰਕੇ ਰੱਖ ਲਿਆ ਵਾ ਤੇ ਬਹੁਤ ਹੀ ਜਲਦ ਤੁਹਾਡੇ ਕੋਲ ਜਿਹੜੀ ਇਹ ਵੀਡੀਓ ਪਹੁੰਚ ਪਹੁੰਚ ਜਾਊਗੀ। ਤੇ ਸਹੀ ਹੈ ਫਿਰ ਦੋਸਤੋ, ਮਿਲਦੇ ਹਾਂ ਫਿਰ। ਤੇ ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਦੀ ਹਾਜ਼ਰੀ ਪ੍ਰਵਾਨ ਕਰਿਓ। ਤਦ ਤੱਕ ਲਈ ਰੱਬ ਰਾਖਾ। ਚਲੋ ਸ਼ਾਇਦ ਪਹੁੰਚ ਹੀ ਜਾਵੇ ਭਾਜੀ ਪਬਲਿਕ ਤੇ ਫਿਰ।